ਧਾਹਾਂ ਮਾਰ ਮਾਰ ਨਿਕਲਦੇ ਸੀ। ਘਰ ਛੱਡਣਾ ਬਹੁਤ ਔਖਾ। ਗਰੀਬੀ ਰੱਜ ਕੇ ਦੇਖੀ। ਫੇਰ ਭਰਾਵਾ ਦਿਹਾੜੀਆਂ ਕੀਤੀਆਂ ਰੱਜ ਕੇ। ਇਹਨਾਂ ਭਰਾਵਾਂ ਦਾ ਵੀ ਪਿਆਰ ਨਹੀਂ ਹੁੰਦਾ ਜਿੰਨਾ ਮੁਸਲਮਾਨਾਂ ਦਾ ਸੀ ਸਾਰੇ ਪਿੰਡ 'ਚ ਹੁੰਦਾ। ਉਹਨਾਂ ਜੋ ਜ਼ਮਾਨੇ ਨਾਲ ਦੀ ਰੀਸ ਹੀ ਨਹੀਂ। ਕੋਈ ਧੀਆਂ ਭੈਣਾਂ ਦੀ ਇੱਜ਼ਤ ਹੁੰਦੀ। ਇਹ ਜ਼ਮਾਨਾ ਬਹੁਤ ਮਾੜਾ ਆ ਗਿਆ ਜੀ, ਹੁਣ ਜ਼ਮਾਨੇ ਵਾਲੀ ਗੱਲ ਨਹੀਂ ਰਹਿ ਗਈ।
ਸਤਿ ਸ਼੍ਰੀ ਅਕਾਲ ਜੀ, ਆਪਾਂ khabaraab channel ਤੇ ਤੁਸੀਂ ਮੇਰੇ ਨਾਲ ਜੁੜੇ ਹੋ ਤੇ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਉਹ ਜਿਹੜੀ ਵਿਰਾਸਤ ਹੈ ਉਹਨੂੰ ਸਾਂਭਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਚਿੱਟੇ ਪੱਗਾਂ ਵਾਲੇ, ਚਿੱਟੀਆਂ ਦਸਤਾਰਾਂ, ਚਿੱਟੀਆਂ ਦਾੜ੍ਹੀਆਂ, ਚਿੱਟੇ ਚੋਲਿਆਂ ਵਾਲੇ ਜਿਹੜੇ ਸਾਡੇ ਬਜ਼ੁਰਗ ਸੀ, ਉਹ ਸਾਡੇ ਤੋਂ ਜਿਹੜੇ ਆ ਉਹ ਚਲੇ ਗਏ ਆ, ਕੁਛ ਚਲੇ ਗਏ ਆ, ਕੁਛ ਆਪਦੀ ਉਮਰ ਭੋਗ ਰਹੇ ਆ। ਸੋ ਇਹਨਾਂ ਨੇ 1947, ਕਿਉਂਕਿ 1947 ਬੜਾ ਵੱਡਾ ਦੁਖਾਂਤ ਵੇਖਿਆ ਤੇ 1947 ਦਾ ਬੜਾ ਵੱਡਾ ਉਜਾੜਾ ਸਾਨੂੰ ਪਿਆ ਕਿ ਉੱਜੜ ਕੇ ਸਾਡੇ ਬਜ਼ੁਰਗ ਜਿਹੜੇ ਇੱਧਰ ਆਏ ਤਾਂ ਪੈਲੀਆਂ ਜਿਹੜੀਆਂ ਉਹ ਅੱਧੀਆਂ ਕੀ ਰਹਿ ਗਈਆਂ, ਉਹ ਤਾਂ ਬਿਲਕੁਲ ਜਿਹਦੀ ਮੰਨ ਲਓ 100 ਕਿੱਲਾ ਪੈਲੀ ਸੀ, ਉਹਦੀਆਂ 10-10 ਆਈਆਂ। ਚਲੋ ਗੱਲਾਂ ਬਾਤਾਂ ਆਪਾਂ ਬਾਪੂ ਜੀ ਨਾਲ ਕਰਦੇ ਹਾਂ। ਮੇਰੇ ਨਾਲ ਸਰਦਾਰ ਫੁੰਮਨ ਸਿੰਘ ਜੀ, ਪਿੰਡ ਆਰਫਕੇ ਆ, ਵੱਡਾ ਪਿੰਡ, ਤੇ ਇਹਨਾਂ ਦਾ ਪਿੰਡ ਹੈਗਾ ਬਸਤੀ ਬੋਰਾਂ ਵਾਲੀ, ਆਰਫਕੇ ਪਿੰਡ ਦੇ ਵਿੱਚੋਂ, ਫਿਰੋਜ਼ਪੁਰ ਜ਼ਿਲ੍ਹੇ ਦਾ ਆਰਫਕੇ ਪਿੰਡ ਹੈ, ਫਿਰੋਜ਼ਪੁਰ ਤੋਂ ਮੱਲਾਂਵਾਲਾ ਮਖੂ ਰੋਡ ਦੇ ਉੱਤੇ। ਹੁਣ ਇਹਨੂੰ ਆਰਫਕੇ ਟੀ ਪੁਆਇੰਟ ਵੀ ਕਹਿੰਦੇ ਆ, ਕਿਉਂਕਿ ਇੱਥੋਂ ਇੱਕ ਰੋਡ ਜਿਹੜਾ ਵੱਡਾ ਨੈਸ਼ਨਲ ਹਾਈਵੇ ਉਹ ਪੱਟੀ ਨੂੰ ਜਾਂਦਾ ਹੈ। ਮੈਂ ਉਸ ਪਿੰਡ ਦੀ ਗੱਲ ਕਰਦਾ ਉਹਦੇ ਨਾਲ। ਬੋਰਾਂ ਵਾਲੀ ਬਸਤੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਬਾਪੂ ਜੀ, ਕਿਵੇਂ, ਸਿਹਤਾਂ ਠੀਕ ਜੇ?
ਠੀਕ ਠਾਕ।
ਉਮਰ ਪੁੱਛ ਲਾਂ?
ਉਮਰ ਪੁੱਛ ਲਾ।
ਕਿੰਨੀ ਹੈ?
ਉਮਰ 80 ਸਾਲ ਦੀ ਹੋਣੀ।
ਤੁਸੀਂ ਬੋਰ ਕਰਦੇ ਹੁੰਦੇ ਸੀ ਨਾ?
ਹਾਂਜੀ।
ਨਲਕਿਆਂ ਵਾਲੇ ਵੱਡੇ। ਤੁਸੀਂ ਇੱਥੇ ਕਦੋਂ ਆਏ ਸੀ, ਕਿਹੜੇ ਸੰਨ 'ਚ?
ਅਸੀਂ ਆਏ ਸੀ 71 ਵਾਲੀ ਲੜਾਈ 'ਚ।
ਪਹਿਲਾਂ ਕਿੱਥੇ ਸੀ?
ਪਹਿਲੋਂ Giddarpindi.
ਤੁਹਾਡਾ ਬਚਪਨ ਉੱਥੇ ਬੀਤਿਆ Giddarpindi?
ਉੱਥੇ ਜੀ, ਉੱਥੇ Giddarpindi ਜਾਂ ਕੁਛ Giddarpindi ਬੀਤਿਆ ਜ਼ਿਆਦਾ, ਬਾਅਦ ਦੇ ਵਿੱਚ ਅਸੀਂ ਸੁਲਤਾਨਪੁਰ ਚਲੇ ਗਏ ਸੀ।
ਅੱਛਾ ਜੀ।
ਹਾਂਜੀ, ਉੱਥੇ ਰਹੇ ਬਹੁਤ ਚਿਰ।
Giddarpindi, ਤੁਸੀਂ ਇੱਕ ਆਪਦੇ ਬਜ਼ੁਰਗਾਂ ਦੇ ਨਾਂ ਦੱਸੋ, ਕੋਈ ਤਾਇਆਂ ਚਾਚਿਆਂ ਦੇ, ਦਾਦਿਆਂ ਦੇ।
ਚਾਚਾ ਸਾਡਾ ਇੰਦਰ ਸਿੰਘ ਸੀ ਤੇ ਤਾਇਆ ਸਾਡਾ ਨੰਦ ਸਿੰਘ ਸੀ। ਬਾਪ ਸਾਡਾ ਰੂੜ ਸਿੰਘ ਸੀ।
ਬਾਪ ਦਾ ਕੀ ਨਾਂ ਸੀ?
ਰੂੜ ਸਿੰਘ।
ਰੂੜ ਸਿੰਘ।
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਪਿੰਡ ਦਾ ਨੰਬਰਦਾਰ ਕੌਣ ਸੀ Giddarpindi ਦਾ?
ਨੰਬਰਦਾਰ ਸਾਡੇ ਅਮਰ ਸਿੰਘ ਸੀਗਾ।
ਅੱਛਾ ਜੀ।
ਕਮੋਹ ਸਿੰਘ।
ਕਮੋਹ ਸਿੰਘ ਸੀ।
ਹਾਂਜੀ।
ਇਹ ਸਾਰਾ ਪਿੰਡ ਕਮੋਹਾਂ ਸਿੰਘਾਂ ਦਾ ਸੀ?
ਕਮੋਹਾਂ ਸਿੰਘਾਂ ਦਾ।
ਕੋਈ ਜੱਟ?
ਮਜ਼੍ਹਬੀ ਸਿੱਖ ਸੀ।
ਅੱਛਾ ਜੀ।
ਕਮੋਹ ਸਿੱਖ ਸੀ, ਮੁਸਲਮਾਨ ਸੀ ਉਹਨਾਂ ਟਾਈਮਾਂ 'ਚ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਤੇ ਤੁਸੀਂ ਕਿੰਨੀ ਕੁ ਉਮਰ ਸੀ 47 ਵੇਲੇ ਤੁਹਾਡੀ?
ਉਦੋਂ ਮੇਰੀ 7-8 ਸਾਲ ਹੋਣੀ ਹੈ ਜੀ।
ਕੋਈ ਮਾੜਾ ਮੋਟਾ ਚੇਤਾ ਹੈ ਉਦੋਂ ਦਾ?
ਚੇਤਾ ਬਾਅਦ ਦੇ ਵਿੱਚ ਜਦੋਂ ਪੜ੍ਹਾਈ ਲੱਗੇ ਨਾ, ਪਹਿਲੀ ਦੂਜੀ ਪੜ੍ਹਨ ਲੱਗੇ, ਉਦੋਂ ਦਾ ਚੇਤਾ। ਪਹਿਲਾਂ ਜਦੋਂ ਮੁਸਲਮਾਨ ਵੀ ਇੱਥੇ ਹੁੰਦੇ ਸੀ ਨਾ, ਉਦੋਂ ਉਹਨਾਂ ਦੇ ਘਰ ਅਸੀਂ ਜਾਂਦੇ ਰਹੇ, ਘਰ ਜੋੜੇ ਕਢਾਉਣ ਵੀ ਜਾਂਦੇ ਰਹੇ ਹਾਂ।
ਹਾਂਜੀ। ਅੱਛਾ ਜੀ।
ਟੋਕੇ ਚੜਾਉਣਾ ਹੁੰਦਾ ਸੀ ਆਪਣਾ ਲੁਹਾਰ, ਉਹਦੇ ਘਰ ਟੋਕੇ ਵੀ ਚੜਾਉਣ ਜਾਂਦੇ ਰਹੇ ਹਾਂ।
ਹਾਂਜੀ। ਹਾਂ।
ਜੁੱਤੀਆਂ ਕਢਾਉਣ ਜਾਂਦੇ ਰਹੇ ਹਾਂ।
ਅੱਛਾ।
ਫੇਰ ਮੈਂ ਖੂਹ 'ਚ ਡਿੱਗ ਪਿਆ ਸੀ, ਫੇਰ ਮੇਰੇ ਸਿਰ ਪਾਟ ਗਿਆ ਸੀ। ਜਾਨੀ ਨਾਈ ਤੋਂ ਪੱਟੀ ਕਰਾਉਂਦਾ ਰਿਹਾ ਮੁਸਲਮਾਨ ਤੋਂ।
ਅੱਛਾ, ਅੱਛਾ।
ਹਾਂਜੀ, ਝੰਡਾ ਮਰਾਸੀ ਹੁੰਦਾ ਸੀ ਸਾਡੇ ਪਿੰਡ।
ਅੱਛਾ, ਨਾਈ ਕਿਹੜਾ ਸੀ?
ਜਾਨੀ ਨਾਈ।
ਜਾਨੀ ਨਾਈ।
ਹਾਂ।
ਝੰਡਾ ਮਰਾਸੀ।
ਹਾਂਜੀ।
ਅੱਛਾ ਜੀ, ਹੋਰ ਕਿਹੜੇ ਸੀ, ਨਾਂ ਦੱਸ ਹੀ ਦਿਓ।
ਬਸ ਇਹਨੇ ਕੁ ਦਾ ਪਤਾ, ਹੋਰ ਚੀਜ਼ਾਂ ਕਹੇ ਹੈਗੇ, ਸਾਰੇ ਮੁਸਲਮਾਨ ਹੀ ਹਿਸਾਬ ਨਾਲ।
ਅੱਛਾ।
اک ہیگا سی اپنا جیہڑا نواب۔
اچھا جی۔
اوہنے چکی لائی ہوئی سی۔ اودوں نویں نویں ٹوکے ہتھ والے چالو اوہنے کیتے سیگے۔
اچھا جی۔
تھوڑا چر مگروں فیر رولا پے گیا۔ اجڑ گئے وچارے، چلے گئے فیر۔
چلے گئے۔ کوئی پتا کتھے گئے؟
اوہ جانا کتھے سی؟ کجھ تاں ساڈے پنڈ ای ماڑے بندے سی۔ اچھا۔ اک دو گھر۔ اوہناں نے وچاریاں نے ساڈے جیہڑے پوری ساڈے پیو نال یارانے سیگے۔
اچھا جی۔
جیہڑا سیگا اپنا فقیریا، اوہدے بچے وی اوہدے مار تے، اوہناں نوں وی مار تا، کڑیاں نوں وی مار تا۔ نکے نکے بچے سی، برچھیاں تے ٹنگ کے نیزیاں تے مارے آ۔ ہیں؟
کیہنے ماریا؟
اوہ ساڈے پنڈوں ای سی بندے۔
اچھا جی۔
شریکا سی ساڈا۔
اچھا جی، اوہناں نے
بندہ ماڑا سی، اوہنے جا کے پہلوں گھر تے تور تے چلے سی ڈلے صاحب ول نوں۔
ڈلہ صاحب۔
ہاں۔
اچھا جی۔
اودھروں تاہرپور نوں چلے سی۔
ہاں جی۔
چل ایدھر نکل چلدے آں۔
اچھا جی۔
ایہناں راہ جا کے مار تے۔
ہاں۔ اچھا، مسلمان مار تے؟
ہاں جی۔
بچے وی مار تے؟
بچے وی نکے نکے۔ تے مریا اوہ وی بڑی مندی حالت نال۔
اچھا۔
اودوں 47 والا ہڑھ آیا سی۔ اودوں کندھاں کردا کردا جا پیا مونہہ دے مونہہ۔
آ پاپ اگے آ گیا نا۔
ہاں جی۔
کوئی دکان دکون دسو ہاں، کسے دا پتا ہووے۔
دکان تے اک ہیگا ٹھاکر سنگھ اپنے چھیمبا۔
اچھا جی۔
چھیمبے ہیگے سی پنڈ وچ۔
ہاں۔
دکاناں والے تن چار۔ تے جاں ساڈے اپنے چکی نرنجن سنگھ دی چکی مشہور سی۔
اچھا، اچھا۔
Giddarpindi.
کھیڈاں کی ہوندیاں سی تہاڈیاں اودوں؟
کھیڈاں کجھ وی نہیں۔ ایہہ ڈنڈے لے لینے تے کھتیاں کڈھ لینیاں، گیند بھجا کے اوہ کھتی چ پا لا، اوہ پا لا۔ ایہو ای ہوندیاں کھیڈاں کیہڑیاں اودوں۔
جیویں ہن باپو جی لڑائیاں ہوندیاں دھرم دے ناں تے، آہ ہندو آ، سکھ آ، آہ مسلمان آ، اودوں کیویں سی؟
اودوں کوئی لڑائی نہیں سی ایہو جیہی۔
نہیں، لوک رہندے کیویں سی؟
اوہ آپدے متے چ رہندے سی، اپنے اپنے متے چ رہندے سی۔ اوہناں اپنیاں نے پاٹھ کری جانا گردوارے، تے اوہناں نے آپدا مسیت دے وچ آپدی پوجا کری جانی جیہڑی کرنی۔ تڑکے 4 وجے اٹھ کے اوہناں ہاں، پیار نال۔
آپس چ یعنی پیار نال ای رہندے سی؟ ویاہواں شادیاں تے آؤندے جاندے سی؟
نہیں، مسلمان نہیں آؤندے اپنے ویاہ شادیاں۔ نہ۔ اپنی برادری آپدی۔
آپدی برادری آؤندی سی۔
ہاں، بس۔ مسلمان کوئی نہیں آؤندا۔
جیویں ہن منڈے کڑیاں دا حساب کتاب جیہڑا زمانہ بڑا بدل گیا، تسیں ویکھیا، جنا تسیں ویکھیا، اسیں اجے گھٹ ویکھیا کیونکہ تہاڈی ہن عمر زیادہ اے۔ ہاں۔ زمانہ اوہ چنگا سی کہ ہن چنگا؟
نہیں جی، اوہ زمانے نال دی ریس ای نہیں۔ کوئی دھیاں بھیناں دی عزت ہوندی سی۔ کسے نوں ٹی وی دا نہیں پتا، کسے نوں موبائل دا نہیں پتا۔ اسیں حساب نال 20-20 سال دیاں کڑیاں سی، 18-18 سال دیاں ساڈے ہان دیاں، جنہاں نال اسیں جھل ہوندا سی ساڈے مٹالے، Giddarpindi دے نال ای پراں۔ اوتھے مال چاردے رہنا دریاواں چ۔ اکٹھیاں نہاؤندے رہنا، کچھے اوہناں پائے ہونے، کچھے اساں پائے ہونے۔ نہاؤندے رہنا، کسے نوں پتا ای نہیں ہوندا وی
منڈا کڑی اے۔
منڈا کڑی آ۔ کوئی نند وچار ای ہے نہیں۔ نہیں تے اوتھے جیہڑا ہن زمانہ، ایہہ زمانہ بہت ماڑا آ گیا جی۔ ہن زمانے والی گل نہیں رہ گئی۔ اودوں زمانہ بہت چنگا سی، عزت کردا سی ہر اک۔ کھوہاں تے رہنا، ਮਾਲ ਡੰਗਰ ਵੀ ਖੂਹਾਂ ਤੇ ਰਹਿਣਾ, ਖੂਹਾਂ ਦੇ ਫਲ੍ਹੇ ਵਗਣੇ, ਸਾਰਾ ਕੰਮ ਖੂਹਾਂ ਤੇ ਈ ਹੋਣਾ। جیہدی واری ہونی اوہنے کھوہ جا جڑنا تڑکے 4 وجے۔
ਬਾਪੂ ਜੀ، ਤਰੱਕੀ ਤਾਂ ਬੜੀ ਕਰ ਲਈ ਆਪਾਂ۔ ਹੁਣ ਹਰ ਘਰ ਦੇ ਵਿੱਚ ਦੇਖੋ ਆਪਾਂ AC ਲੱਗਾ, ਇੱਥੇ ਬੈਠੇ ਆਂ। ਹਾਂ। ਤੁਹਾਡੇ ਵੀ ਲੱਗਾ ਹੋਊਗਾ। ਹਾਂਜੀ। ਕਾਰਾਂ ਮੋਟਰਸਾਈਕਲ ਵੀ ਘਰਾਂ 'ਚ ਨੇ।
ਹਾਂਜੀ।
ਫਿਰ ਵੀ ਤੁਸੀਂ ਕਹਿੰਦੇ ਹੋ ਜ਼ਮਾਨਾ ਉਹ ਚੰਗਾ ਸੀ।
ਉਹ ਜੀ ਗਲ ਆ ਬਈ ਜ਼ਮਾਨਾ ਚੰਗਾ ਇਸ ਵਾਸਤੇ ਚੰਗਾ ਸੀ, ਭੈਣ ਭਰਾਵਾਂ ਵਾਸਤੇ। ਜਿਹੜਾ ਹੁਣ ਖਿਲਾਰਾ ਪਿਆ ਹੈ ਨਾ, ایہدے واسطے ماڑا۔ کوئی چٹا کھائی جاندا، کوئی کری جاندا، کوئی کری جاندا، کوئی گولیاں کھائی جاندا میرے ورگا۔
ਤਲਾਕ ਬੜੇ ਅੱਜ ਕੱਲ੍ਹ ਹੋ ਰਹੇ ਆ، ਤਲਾਕ ਮੁੰਡੇ ਕੁੜੀਆਂ ਦੇ ਬੜੇ ਹੋ ਰਹੇ ਆ۔ ਉਦੋਂ ਕੀ ਸੀ ਸਮਾਂ?
اودوں تے سردار جی 5-5 سال کڑی جیہڑی سی نا، 25 سالی توردے، کوئی 37 سالی توردا ویاہ کے۔ ہے نا؟ ایہہ نہیں وی ہن ویاہی تے نال ای لے جاؤ۔ اوہ اودوں 37 سالی، 25 سالی، ایہدوں اگوں توردا ای کوئی نہیں کڑی۔
ਤੁਹਾਡੀ ਬਰਾਤ ਕਿੱਥੇ ਗਈ؟
ساڈی برات اودوں گئی ایتھے کلیاں سلطان پور لاگے۔
اچھا، اچھا۔
تلونڈی والی سڑک تے۔
اودوں رات رکھدے سی، تسیں وی رہے سی کہ؟
رات رہے سی۔
اچھا، اچھا۔
ساڈا رشتہ وٹے تے سی۔
اچھا جی۔
بھتیجی وٹے رشتہ سی۔
اچھا، اچھا۔
تے
پہلاں ای رشتے داری سی اوہ؟
ہاں۔
اگلا پروار۔
ہاں۔ تے
تہاڈے لاگے لاگے پنڈ دسیا سی مینوں، Giddarpindi دے لاگے لاگے کوئی پنڈ؟
Giddarpindi دے لاگے لاگے بہت پنڈ آ جی۔ داریال، واٹاں والی، اچی واٹاں والی، کلی واڑا، اپنے ایدھر نوں اپنے پروانہ، شیخ مانگا، چڑونڈی۔ سارا لاگے لاگے، جسوپورہ۔
ایہہ مسلماناں دے پنڈ سیگے؟
ایہہ مسلماناں دے پنڈ، جھگیاں، جھگیاں وی مسلماناں دا پنڈ سی، جسوپورہ وی مسلماناں دا پنڈ سی، کوتلی والا وی مسلماناں دا پنڈ سی۔
جیہڑے لوک اودھروں اجڑ کے آئے، ایدھروں اجڑ کے گئے، اوہناں دا بہت نقصان ہویا، زمیناں نہیں ملیاں اوہناں نوں۔
زمیناں بہتیاں نوں نہیں ملیاں جی، زمیناں، زمین تاں ادھی وی نہیں آئی کسے دی۔ اجاڑے دیاں جی گلاں کی کرنیاں، جدوں گھراں توں اجڑ کے نکلی دا، دھاہاں مار مار نکلدے سی۔ گھر چھڈنا بہت اوکھا۔ بھراواں طرح رہندے سی۔ ایہناں بھراواں دا وی پیار نہیں ہوندا جنا مسلماناں دا سی سارے پنڈ چ ہوندا۔ آؤنا جانا، ساریاں نے ملنا ورتنا۔ جتھے اوہناں ہونا اوتھے، جے ایتھے ہن ہل لئی آؤندے 5 وجے، اوہناں اوتھے ہرناڑی لاہ کے اوتھے نماز پڑھن لگ پینا۔ آپدا اوہ ٹائم نہیں گواؤندے 1 منٹ وی۔ آپاں تاں کدے گردوارے جائیے چا نہ جائیے۔ اوہناں جیہڑا جیہڑا ٹائم، اوس ٹائم توں 1 منٹ نہیں اگے ہوندے۔ ہرلیاں لاہ کے ایتھے رکھ دینے، نال رسے پا دینے ڈنگراں دے، صافہ وچھا کے تے لہندے نوں منہ کر کے نال نماز پڑھی جانی۔
ایہہ پنڈ جیہڑا عارف کے آ، تسیں 71 چ ایتھے آئے او، ایہہ عارف مسلمان دے ناں تے آ۔ ہاں جی۔ عارف، عارف دے ناں تے ہے نا جی، کوئی بزرگ اودوں ہون گے عارف۔
ہون گے جی، ایہہ اپنے توں پہلاں۔
ایتھے وی مسیت تسیں ویکھی سی کتے، ہیگی سی؟
مسیت آ ہن بابے نارائن دے گھر مسیت ای سی۔
جیہڑا اندر باہر گھر سی؟
آہو۔
ਇਹ ਤੁਸੀਂ ਵੇਖੀ ਫਿਰ ਉੱਥੇ? ਹੈਂ? ਉੱਥੇ ਮੁਸਲਮਾਨ ਤਾਂ ਨਹੀਂ ਬਾਅਦ ਚ ਆਉਂਦੇ ਰਹੇ ਕੋਈ?
ਨਾ, ਕੋਈ ਮੁਸਲਮਾਨ ਨਹੀਂ ਆਇਆ। ਇਹ ਨੇ ਬਾਬੇ ਮੱਲੀ ਆ ਗਏ। ਇਹ ਰਹੇ, ਬਾਘੇ ਵਾਲੇ ਮਸੀਤ ਸੀ।
ਅੱਛਾ ਜੀ, ਬਾਘੇ ਵਾਲੀ ਵੀ ਹੈਗੀ ਸੀ ਮਸੀਤ?
ਹੈਗੀ।
ਇਹ ਵੀ ਮੁਸਲਮਾਨ ਦਾ ਪਿੰਡ ਹੋਊਗਾ, ਬਾਘਾ ਹੋਊਗਾ ਕੋਈ ਮੁਸਲਮਾਨ।
ਆਹੋ, ਹੋਊਗਾ ਕੋਈ ਨਾ ਕੋਈ। ਮਸੀਤ ਇਹਨਾਂ
ਪਰ ਇਹ ਨਿਜ਼ਾਮ ਵਾਲਾ, ਸੁਲਤਾਨ ਵਾਲਾ, ਇਹ ਵੀ ਤਾਂ ਮੁਸਲਮਾਨਾਂ ਦੇ ਪਿੰਡ ਹੀ ਆ।
ਪਿੰਡ ਹੀ ਆ, ਮੁਸਲਮਾਨ ਵੀ ਵਿੱਚ ਹੈਗੇ, ਵਿੱਚ ਉਹ ਵੀ ਹੈਗੇ। ਬਹੁਤੇ ਤਾਂ ਉੱਜੜ ਕੇ ਹੀ ਆਏ ਹਿਸਾਬ ਨਾਲ।
ਚਲੋ, ਆਖਰੀ ਸਵਾਲ ਮੇਰਾ ਬਾਬਾ ਜੀ।
ਹਾਂਜੀ।
ਜਿੰਨੀ ਤੁਸੀਂ ਉਮਰ ਆ ਹੁਣ, ਪਰਮਾਤਮਾ ਤੁਹਾਡੀ ਉਮਰ ਤੰਦਰੁਸਤੀ, ਲੰਮੀ ਉਮਰ ਕਰੇ। ਕੀ ਜ਼ਿੰਦਗੀ ਚੋਂ ਕੀ ਖੱਟਿਆ?
ਬਹੁਤ ਕੁਝ ਖੱਟਿਆ, ਬਹੁਤ ਕੁਝ ਦੇਖਿਆ। ਗਰੀਬੀ ਰੱਜ ਕੇ ਦੇਖੀ। ਕਿ ਪੈਲੀ ਵੇਚੀ, ਲੋਕਾਂ ਨੂੰ ਪੈਸੇ ਦੇ ਦਿੱਤੇ। ਹੈਂ? ਤੇ 4-5 ਸਾਲ ਲਾਰੇ ਲਾਈ ਆਏ, 25 ਸਾਲੀ ਕਹਿਣ ਲੱਗੇ, "ਤੇਰਾ ਦੇਣਾ ਕੀ ਆ?" ਫੇਰ ਭਰਾਵਾ ਦਿਹਾੜੀਆਂ ਕੀਤੀਆਂ ਰੱਜ ਕੇ। ਉਹਦੇ ਵੀ ਚਲਾ ਜਾ, ਉਹਦੇ ਵੀ ਚਲਾ, ਰਾਤ ਦੇ 2-2 ਵਜੇ ਜੱਟਾਂ ਨੇ ਛੱਡਣਾ ਸਾਨੂੰ।
ਕਿੰਨਾ ਪੜ੍ਹੇ ਕਿੰਨਾ ਸੀ ਤੁਸੀਂ?
ਪੜ੍ਹੇ ਕੁਛ ਵੀ ਨਹੀਂ ਸੀ।
ਅੱਛਾ।
ਇੱਕ ਸਿਰਫ ਆਹ ਪੰਜ ਗ੍ਰੰਥੀ ਪੜ੍ਹੇ ਸੀ।
ਅੱਛਾ।
ਤੇ ਜਾਂ ਉਰਦੂ ਦਾ ਪਹਿਲੀ ਚੋਂ ਹਟ ਗਏ।
ਉਰਦੂ ਦਾ ਅਲਫਬੇ ਸਿੱਖਿਆ ਕਿ ਨਹੀਂ?
ਅਲਫਬੇ ਆਉਂਦਾ ਹੀ, ਭੁੱਲ ਗਿਆ ਸਭ ਕੁਝ ਹੀ।
ਜ਼ਿੰਦਗੀ ਦਾ ਨਿਚੋੜ ਕੀ ਕੱਢਿਆ ਜੇ?
ਜ਼ਿੰਦਗੀ ਦਾ ਨਿਚੋੜ ਕੀ ਕੱਢਣਾ ਹੋਣਾ, ਮਹਾਰਾਜ ਨੇ ਸੁੱਖ ਦਿੱਤਾ, ਸੁੱਖ ਲੈਣ ਡਏ।
ਚਲੋ, ਸ਼ੁਕਰੀਆ ਬਾਪੂ ਜੀ। ਸੋ ਇਹ ਸਨ ਬਾਪੂ ਜੀ ਸਰਦਾਰ ਫੁੰਮਨ ਸਿੰਘ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦੇ ਉਹ ਪਲ ਸਾਂਝੇ ਕੀਤੇ ਆ ਸਾਡੇ ਨਾਲ, ਜਿਹੜੇ ਉਹਨਾਂ ਨੇ ਬਚਪਨ 'ਚ ਬਿਤਾਏ, ਉਹ 47 ਦਾ ਵੇਲਾ, ਉਹ ਮੁਸਲਮਾਨਾਂ ਦੀਆਂ ਯਾਰੀਆਂ, ਉਹ ਜਿਹੜੇ ਹਿੰਦੂ ਸੀਗੇ ਉਹਨਾਂ ਦੀ ਦੁਕਾਨਾਂ ਤੇ ਜਾਣਾ, ਚੱਕੀਆਂ ਤੇ ਜਾਣਾ, ਲੁਹਾਰਾਂ ਦੀਆਂ ਦੁਕਾਨਾਂ ਤੇ ਜਾਣਾ, ਉਹ ਸਾਰੇ ਵਲਵਲੇ ਸਾਂਝੇ ਕੀਤੇ। ਤੇ ਮੈਨੂੰ ਵੀ ਖੁਸ਼ੀ ਹੁੰਦੀ ਆ ਕਿ ਬਜ਼ੁਰਗਾਂ ਨੂੰ ਜਦੋਂ ਆਪਾਂ ਉਹਨਾਂ ਦੇ ਲੰਮੇ ਸਫ਼ਰ, ਜਿਹੜੇ ਉਹਨੇ ਜ਼ਿੰਦਗੀ ਦਾ ਲੰਮਾ ਸਫ਼ਰ ਕੱਟਿਆ, ਉਸ ਸਫ਼ਰ ਨੂੰ ਜਦੋਂ ਮੈਂ ਰਿਕਾਰਡ ਕਰਦਾ ਤਾਂ ਮੇਰੇ ਦਿਲ ਨੂੰ ਸਕੂਨ ਬੜਾ ਹੁੰਦਾ। ਤਾਂ ਇਹ ਸਟੋਰੀ ਸੁਣ ਕੇ ਜੇ ਸ਼ੇਅਰ ਕਰ ਦਿਓਗੇ ਤਾਂ ਮੇਰਾ ਸਕੂਨ ਹੋਰ ਵੱਧ ਜਾਊਗਾ। ਸ਼ੁਕਰੀਆ ਜੀ।